ਹਰ ਬੰਦਾ ਇੱਕ ਦੂਜੇ ਨੂੰ ਕਹਿੰਦਾ ਸੀ, happy new year, happy new year. ਮੈਂ ਕਈ ਵਾਰ ਲਾਈਵ ਤੋਂ ਵੀ ਕਿਹਾ, ਉਹ ਸਿੱਖੋ, ਹੈਪੀ ਦਾ ਅਰਥ ਹੁੰਦਾ ਖੁਸ਼ੀ ਹੋਣਾ ਅੰਗਰੇਜ਼ੀ ਵਿੱਚ। ਤੁਸੀਂ ਕਹਿੰਦੇ ਹੋ ਨਵਾਂ ਸਾਲ ਚੜ੍ਹਿਆ, ਖੁਸ਼ੀ ਹੋਵੇ, ਪਰ ਯਾਦ ਰੱਖਿਓ, ਕੱਲਾ ਹੈਪੀ ਨਿਊ ਇਅਰ ਕਹਿਣ ਨਾਲ ਤੁਹਾਨੂੰ ਖੁਸ਼ੀ ਨਹੀਂ ਆ ਸਕਦੀ। ਕੱਲਾ ਹੈਪੀ ਨਿਊ ਇਅਰ ਕਹਿਣ ਨਾਲ ਕੋਈ ਹੈਪੀ ਹੋ ਜਾਏਗਾ? ਨਹੀਂ। ਕੈਲੰਡਰ ਬਦਲਣ ਨਾਲ ਕੁਝ ਨਹੀਂ ਹੋਏਗਾ, ਜਿੰਨੀ ਦੇਰ ਸਿੱਖੋ ਆਪਣੇ ਜੀਵਨ ਚੋਂ ਕਰੈਕਟਰ ਨਹੀਂ ਬਦਲਦੇ। ਕੈਲੰਡਰ ਬਦਲਣ ਨਾਲ ਕੁਝ ਨਹੀਂ ਹੋਏਗਾ। ਜੇ ਕੁਝ ਕਰਨਾ, ਪਹਿਲਾਂ ਕਰੈਕਟਰ ਬਦਲਣਾ ਪੈਂਦਾ ਹੈ। ਜਿਨ੍ਹਾਂ ਲੋਕਾਂ ਦੀਆਂ ਆਦਤਾਂ, ਹੈਬਿਟਸ, ਕਰੈਕਟਰ ਉਹੀਓ ਰਹੇ, ਉਹਨਾਂ ਦੇ ਕੈਲੰਡਰ ਜਿੰਨੇ ਮਰਜ਼ੀ ਬਦਲ ਜਾਣ, ਘਰਾਂ ਚੋਂ ਕਦੇ ਕਲ ਕਲੇਸ਼ ਖਤਮ ਨਹੀਂ ਹੁੰਦਾ। ਪਹਿਲਾਂ ਉਹ ਸਭ ਕੁਝ ਬਦਲਣਾ ਪੈਂਦਾ ਹੈ। ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਭਗਤ ਕਬੀਰ ਸਾਹਿਬ ਦਾ ਸ਼ਬਦ ਹੈ, ਉਹ ਕਹਿੰਦੇ ਨੇ, ਕਹੋ ਕਬੀਰ ਤੇ ਜਨ ਕਬੈ ਨਾ ਹਾਰੈ, ਢਾਲ ਜੂ ਜਾਣੈ ਪਾਸਾ। ਜਿਹਨੂੰ ਪਾਸਾ ਬਦਲਣਾ ਆ ਜਾਏ, ਭਾਵੇਂ ਉਹ ਪਾਸੇ ਦੀ ਖੇਡ ਦੀ ਉਦਾਹਰਨ ਹੈ, ਜਿਹਨੂੰ ਪਾਸਾ ਪਲਟਣਾ ਆ ਜਾਏ, ਸੱਜਣੋ ਉਹ ਕਦੇ ਹਾਰਦਾ ਨਹੀਂ। ਇਹਦਾ ਭਾਵ ਅਰਥ ਹੈ, ਜਿਹਨੂੰ ਮਨ ਦਾ ਪਾਸਾ, ਆਦਤਾਂ ਬਦਲਣੀਆਂ ਆ ਜਾਣ, ਉਹਦੇ ਜੀਵਨ ਦੇ ਅੰਦਰ ਸਦਾ ਹੀ ਖੁਸ਼ਹਾਲੀ ਰਹਿੰਦੀ ਹੈ। ਸੋ ਮੈਂ ਇਹ ਬੇਨਤੀ ਕਰਾਂਗਾ, ਆਪਣੀਆਂ ਹੈਬਿਟਸ, ਆਪਣੀਆਂ ਆਦਤ ਚੇਂਜ ਕਰੋ। ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ, ਨਵਾਂ ਸਾਲ ਆਰੰਭ ਹੋਇਆ, ਸਿੱਖਾ ਸ਼ੁਰੂਆਤ ਵੀ ਅੰਦਰੋਂ ਨਵੀਂ ਕਰ। ਜਿਹੜੀਆਂ ਚੀਜ਼ਾਂ ਦੀਆਂ ਬੁਰੀਆਂ ਆਦਤਾਂ ਸੀ, ਗੁਰੂ ਅੱਗੇ ਅਰਦਾਸ ਕਰ, ਤੇਰੀਆਂ ਨਵੇਂ ਸਾਲ ਵਿੱਚ ਬਦਲ ਜਾਣ। ਤੂੰ ਪਾਤਸ਼ਾਹ ਦਾ ਪੁਰਬ ਮਨਾਇਆ, ਇੱਕ ਗੁਰੂ ਉੱਤੇ ਵਿਸ਼ਵਾਸ ਪੈਦਾ ਹੋਵੇ। ਜਿੰਨੀ ਦੇਰ ਆਦਤ ਨਹੀਂ ਬਦਲੋਗੇ, ਉਨੀ ਦੇਰ ਮਾਫ ਕਰਿਓ, ਜੀਵਨ ਵਿੱਚ ਕਦੇ ਖੁਸ਼ੀ ਨਹੀਂ ਆ ਸਕਦੀ। ਕਈ ਜਣ ਲੋਕ ਹੈਪੀ ਨਿਊ ਇਅਰ, ਹੈਪੀ ਕੋਈ ਨਹੀਂ ਹੁੰਦਾ। ਤੁਸੀਂ ਅਖਬਾਰ ਦੀਆਂ ਕਟਿੰਗ ਲੱਭ ਕੇ ਵੇਖੋ, ਨੈਟ ਉੱਤੇ ਸਰਚ ਕਰਕੇ ਵੇਖੋ। ਸਾਧ ਸੰਗਤ, ਇਸ ਦੁਨੀਆ ਵਿੱਚ 15% ਲੋਕਾਂ ਨੇ ਉਸ ਦਿਨ, ਜਿੱਦਣ ਹੈਪੀ ਨਿਊ ਇਅਰ ਕਹਿੰਦੇ, ਨਵਾਂ ਸਾਲ, ਉਦਣ 15% ਲੋਕ ਦੁਨੀਆ ਦੇ ਅੰਦਰ ਆਤਮ ਹੱਤਿਆ ਕਰਦੇ। ਫਿਰ ਹੈਪੀ ਨਿਊ ਇਅਰ ਉਹਨਾਂ ਵਾਸਤੇ ਖੁਸ਼ੀ ਕਿਉਂ ਨਹੀਂ? ਆਤਮ ਹੱਤਿਆ, ਸੁਸਾਈਡ ਕਿਉਂ? ਇਹਦਾ ਮਤਲਬ ਜਿੰਨੀ ਦੇਰ ਅੰਦਰ ਦੀ ਹੈਬਿਟਸ, ਆਦਤ ਨਹੀਂ ਬਦਲਦੀ, ਤੁਹਾਡੇ ਜੀਵਨ ਵਿੱਚ ਕਦੇ ਸਿੱਖੀ ਤੇ ਖੁਸ਼ੀ ਨਹੀਂ ਆ ਸਕਦੀ। ਸਾਧ ਸੰਗਤ, ਆਪਣੀ ਆਦਤ, ਆਪਣਾ ਸੁਭਾਅ ਬਦਲਣਾ ਪੈਂਦਾ। ਪਰ ਬੰਦਾ ਪਤਾ ਕੀ ਕਹਿੰਦਾ? ਹਰ ਬੰਦੇ ਨੂੰ ਸ਼ਿਕਾਇਤ ਹੈ, ਮੇਰੇ ਘਰ ਵਾਲੀ ਜੀ ਸਹੀ ਤਰੀਕੇ ਨਾਲ ਵਰਤਾਵ ਨਹੀਂ ਕਰਦੀ, ਘਰ ਵਾਲੀ ਬਦਲ ਜਾਏ ਆਪਣਾ ਸੁਭਾਅ। ਪਤਨੀ ਕਹਿੰਦੀ ਹੈ ਪਤੀ ਆਪਣਾ ਸੁਭਾਅ ਬਦਲੇ। ਬਾਪ ਕਹਿੰਦਾ ਪੁੱਤਰ ਦਾ ਸੁਭਾਅ ਚੰਗਾ ਨਹੀਂ, ਪੁੱਤਰ ਸੁਭਾਅ ਬਦਲੇ। ਪੁੱਤਰ ਕਹਿੰਦਾ ਮੇਰਾ ਪਿਓ ਆਪਣਾ ਸੁਭਾਅ ਬਦਲ ਲੈ। ਹਰ ਬੰਦਾ ਦੂਜੇ ਨੂੰ ਕਹਿੰਦਾ ਸੁਭਾਅ ਬਦਲੇ, ਸੁਭਾਅ ਬਦਲੇ। ਐਦਾਂ ਕਦੇ ਵੀ ਕੁਝ ਨਹੀਂ ਹੋਏਗਾ ਜਿੰਨੀ ਦੇਰ ਆਪਣਾ ਆਪ ਨਹੀਂ ਬਦਲੋਗੇ। ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਹੇ, ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਨੇ, ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਜਿੰਨੀ ਦੇਰ ਆਪਾ ਨਹੀਂ ਸਵਾਰਦਾ, ਉਨੀ ਦੇਰ ਕੁਝ ਨਹੀਂ ਹੋਏਗਾ। ਇੱਕ ਐਗਜ਼ਾਮਪਲ ਇਸ ਗੱਲ ਨੂੰ ਸਿੱਧ ਕਰਨ ਲਈ ਕਾਫੀ ਰਹੇਗੀ।
ਆਪਣਾ ਆਪ ਬਦਲਣਾ ਪੈਂਦਾ। ਸਾਨੂੰ ਐਂ ਲੱਗਦਾ ਉਹ ਵੀ ਮੇਰਾ ਦੁਸ਼ਮਣ ਹੈ, ਉਹ ਵੀ ਦੁਸ਼ਮਣ ਹੈ, ਫਲਾਨੇ ਨੇ ਵੀ ਮੈਨੂੰ ਲਾ ਕੇ ਗੱਲ ਕਹੀ ਹੈ, ਫਲਾਨਾ ਵੀ ਮੈਨੂੰ ਤੰਗ ਕਰਦਾ ਹੈ, ਨੂੰਹ ਕਹਿੰਦੀ ਹੈ ਸੱਸ ਮੈਨੂੰ ਤੰਗ ਕਰ ਰਹੀ ਹੈ, ਸੱਸ ਕਹਿੰਦੀ ਹੈ ਸਾਡੀ ਨੂੰਹ ਨਹੀਂ ਚੰਗੀ। ਸਾਧ ਸੰਗਤ, ਜਿੰਨੀ ਦੇਰ ਆਪਾਂ ਆਪਣਾ ਆਪ ਨਹੀਂ ਸੁਧਾਰਦੇ, ਕੁਝ ਵੀ ਚੰਗਾ ਨਹੀਂ ਹੋਏਗਾ। ਪਾਤਸ਼ਾਹ ਨੇ ਸਿੱਧਾ ਹੀ ਤੇ ਬਾਣੀ ਅੰਦਰ ਕਿਹਾ, ਜਿੱਦਣ ਇਹ ਸਮਝਣ ਲੱਗ ਪਿਆ ਹਮ ਨਹੀਂ ਚੰਗੇ, ਉਦਣ ਤੈਨੂੰ ਸਮਝ ਆਏਗੀ ਬੁਰਾ ਨਹੀਂ ਕੋਈ। ਜਿੰਨੀ ਦੇਰ ਕਹਿਣਾ ਮੈਂ ਚੰਗਾ, ਉਨੀ ਦੇਰ ਦੂਜੇ ਬੁਰੇ ਨਜ਼ਰ ਆਉਣਗੇ। ਹਮ ਨਹੀਂ ਚੰਗੇ, ਫਿਰ ਸਮਝ ਆਏਗੀ ਬੁਰਾ ਨਹੀਂ ਕੋਏ। ਪ੍ਰਣਵਤ ਨਾਨਕ ਤਾਰੇ ਸੋਏ। ਇਹ ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹਿਣਾ ਹੈ। ਕਦੇ ਪੈਰ ਦੇ ਅੰਗੂਠੇ ਤੇ ਕੋਈ ਸੱਟ ਲੱਗੀ ਹੋਵੇ ਨਾ ਮਾੜੀ ਮੋਟੀ, ਜਿੱਦਣ ਪੈਰ ਦਾ ਅੰਗੂਠਾ ਦਰਦ ਕਰਦਾ, ਸੱਟ ਲੱਗੀ ਹੈ, ਉਹਦੇ ਵਿੱਚ ਕੋਈ ਪਾਕ, ਕੋਈ ਪੀਕ, ਕੋਈ ਪਸ ਭਰੀ ਹੋਈ ਹੈ, ਤੁਸੀਂ ਵੇਖਿਓ ਉਸ ਦਿਨ ਤੁਹਾਡਾ ਪੈਰ ਕੁਰਸੀ ਦੇ ਵਿੱਚ ਵੀ ਵੱਜਣਾ ਹੈ, ਉਸ ਦਿਨ ਤੁਹਾਡਾ ਪੈਰ ਦਰਵਾਜ਼ੇ ਵਿੱਚ ਵੀ ਵੱਜਣਾ ਹੈ, ਉਸ ਦਿਨ ਖੇਡਦਿਆਂ ਖੇਡਦਿਆਂ ਬੱਚਾ ਤੁਹਾਡੇ ਪੈਰ ਉੱਤੇ ਆ ਕੇ ਉੱਥੇ ਪੈਰ ਰੱਖੇਗਾ, ਤੁਹਾਨੂੰ ਐਂ ਲੱਗੇਗਾ ਸ਼ਾਮਾਂ ਤੱਕ ਅੱਜ ਸਾਰੇ ਮੇਰੇ ਪੈਰ ਦੇ ਵੈਰੀ ਨੇ, ਬੱਚਾ ਵੀ ਖੇਡਦਿਆਂ ਉਸੇ ਪੈਰ ਤੇ ਪੈਰ ਰੱਖ ਗਿਆ, ਉਹੀ ਉਹ ਪੈਰ ਕੁਰਸੀ ਵਿੱਚ ਵੱਜਿਆ, ਉਹੀ ਉਹ ਦਰਵਾਜ਼ੇ 'ਚ ਵੱਜ ਗਿਆ। ਸਾਧ ਸੰਗਤ, ਇਹਨੂੰ ਇਹ ਨਾ ਸਮਝਿਓ ਕਿ ਸਾਰੇ ਹੀ ਪੈਰ ਦੇ ਵੈਰੀ ਨੇ, ਨਹੀਂ, ਪੈਰ ਅੱਗੇ ਵੀ ਸੱਜਣੋਂ ਵੱਜਦਾ ਸੀ, ਬੱਚਾ ਖੇਡਦਿਆਂ ਅੱਗੇ ਵੀ ਉਸੇ ਪੈਰ ਤੇ ਪੈਰ ਰੱਖਦਾ ਸੀ, ਪਰ ਉਦੋਂ ਦਰਦ ਨਹੀਂ ਸੀ। ਦਰਦ ਚੋਟ ਲੱਗਣ ਕਰਕੇ ਦਰਦ ਮਹਿਸੂਸ ਹੋ ਰਿਹਾ ਹੈ। ਚੇਤੇ ਰੱਖਿਓ, ਨੁਕਸ ਆਪਣੇ ਵਿੱਚ ਹੁੰਦਾ ਹੈ, ਦੂਜਿਆਂ ਤੋਂ ਐਂ ਲੱਗਦਾ ਵੀ ਉਹ ਮੈਨੂੰ ਤੰਗ ਕਰਦਾ। ਜਦੋਂ ਆਪਣੇ ਅੰਦਰ ਦਾ ਕ੍ਰੋਧ ਕੱਢ ਦੋਗੇ, ਆਪਣੇ ਆਪ ਨੂੰ ਬਦਲ ਲਓਗੇ, ਜੀਵਨ ਤੁਹਾਡਾ ਸੁਖੀ ਤੇ ਖੁਸ਼ਹਾਲ ਹੋ ਸਕਦਾ ਹੈ। ਆਪਣੀਆਂ ਆਦਤਾਂ ਬਦਲੋ। ਮੈਂ ਤਾਂ ਸਿੱਧੀ ਜਿਹੀ ਗੱਲ ਕਹਿਣਾ ਹੁੰਦਾ, ਤਰੀਕ ਬਦਲ ਜਾਣੀ ਹੈ ਸਵੇਰੇ। ਅੱਜ ਦੀ ਤਰੀਕ 10 ਨਹੀਂ ਰਹਿਣੀ, 12 ਵਜੇ ਤੋਂ ਬਾਅਦ ਬਦਲਣੀ, ਇਹ 11 ਜਨਵਰੀ ਹੋ ਜਾਣੇ, ਚੇਤੇ ਰੱਖਿਓ। ਅੱਜ ਜਿਹੜੇ ਤੁਸੀਂ ਕੱਪੜੇ ਪਾਏ ਨੇ ਕੱਲ ਨੂੰ ਨਹੀਂ ਪਾਉਣੇ, ਕਿਉਂ? ਕਹਿਣਾ ਸਾਰਾ ਦਿਨ ਪਾਏ ਮੈਲੇ ਹੋ ਗਏ। ਕੱਲ ਨੂੰ ਉਹ ਕੱਪੜੇ ਰੱਖ ਦੇਣੇ, ਉਹਨੂੰ ਧੋ ਕੇ ਦੁਬਾਰਾ ਪਹਿਨ ਲਈਦਾ। ਘਰ ਵਿੱਚ ਝਾੜੂ ਫੇਰਿਆ, ਅੱਜ ਦਾ ਕੂੜਾ ਕਰਕਟ ਬਾਹਰ ਕੱਢ ਦਿੱਤਾ। ਅੱਛਾ, ਇੱਕ ਬੇਨਤੀ ਦੱਸਿਓ, ਜਿਨ੍ਹਾਂ ਭਾਂਡਿਆਂ 'ਚ ਰਾਤੀ ਰੋਟੀ ਖਾਧੀ ਹੈ, ਕੋਈ ਬੰਦਾ ਹੈ ਜਿਹੜਾ ਕਵੇ ਸਵੇਰੇ ਵੀ ਰੋਟੀ ਖਾਣੀ, ਆਪੋ ਆਪਣੇ ਭਾਂਡੇ ਜੂਠੇ ਰੱਖ ਲਓ? ਧੋਂਦੇ ਹੋ ਕਿ ਨਹੀਂ ਧੋਂਦੇ? ਕੋਈ ਬੰਦਾ ਕਹਿੰਦਾ ਵੀ ਸਵੇਰੇ ਵੀ ਰੋਟੀ ਖਾਣੀ ਹੈ, ਆਪਣੀ ਥਾਲ, ਕੌਲੀ, ਗਲਾਸ ਜੂਠਾ ਰੱਖ ਲਓ ਵੀ ਆਪੋ ਆਪਣਾ, ਕੱਲ ਵੀ ਖਾਣੀ ਹੈ? ਨਹੀਂ, ਜੂਠੇ ਭਾਂਡੇ ਸਾਬਣ ਪਾਣੀ ਨਾਲ ਧੋ ਲਈਦੇ ਨੇ, ਮੈਲੇ ਕੱਪੜਿਆਂ ਦੀ ਮੈਲ ਮਸ਼ੀਨ 'ਚ ਪਾ ਕੇ ਧੋ ਦਈਦੀ ਹੈ, ਝਾੜੂ ਲਾ ਕੇ ਘਰ ਦਾ ਕੂੜਾ ਕਰਕਟ ਕੱਢ ਦਿੱਤਾ। ਦਿਨ ਤੇ ਤਰੀਕ ਕੱਲ ਨੂੰ ਬਦਲ ਗਈ ਹੈ। ਬਸ ਤੇਰੇ ਦੁੱਖਾਂ ਦਾ ਕਾਰਨ ਇੱਕੋ ਹੀ ਹੈ ਬੰਦਿਆ, ਜੋ ਕੁਝ ਕੱਲ ਚੁੱਕੀ ਫਿਰਦਾ ਸੀ ਮਨ ਨਹੀਂ ਬਦਲੇ, ਉਹ ਨਾਲ ਹੀ ਚੁੱਕੀ ਫਿਰਦਾ।
ਜੋ ਕੋਈ ਕੱਲ ਸੀ ਉਹਨੂੰ ਬਦਲ, ਕੱਲ ਦਾ ਵਕਤ ਲੰਘ ਗਿਆ, ਨਵੇਂ ਸਿਰਿਓਂ ਸ਼ੁਰੂਆਤ ਕਰ। ਤਾਈਓ ਰੋਜ਼ ਬਾਣੀ ਪੜ੍ਹਨ ਦੀ ਹਦਾਇਤ ਹੈ। ਜਪਜੀ ਸਾਹਿਬ ਚਿੱਤ ਨਾਲ ਪੜ੍ਹੀ ਜਾ, ਉਹ ਸਿੱਖਾ ਤੇਰੇ ਚਿੱਤ ਦੀਆਂ ਕੱਲ ਦੀਆਂ ਆਦਤਾਂ ਬਦਲ ਜਾਣਗੀਆਂ। ਜਦੋਂ ਮਨ ਦਾ ਪਾਸਾ ਬਦਲ ਗਿਆ, ਤੁਹਾਨੂੰ ਸਭ ਪਾਸੇ ਖੁਸ਼ੀ ਨਜ਼ਰ ਆਏ। ਬਸ ਇਸੇ ਲਈ ਪਾਤਸ਼ਾਹ ਨੇ ਕਿਹਾ ਮਨ ਦਾ ਸੁਭਾਅ ਬਦਲ। ਪ੍ਰਕਾਸ਼ ਪੁਰਬ ਮਨਾਉਣ ਦਾ ਭਾਵ ਹੀ ਇਹ ਹੈ, ਜਿੱਦਣ ਅੰਦਰ ਦਾ ਮਨ ਬਦਲਣ ਲੱਗ ਜਾਏ। ਆਪਣੀ ਆਦਤ ਬਦਲੋ, ਬਾਣੀ ਪੜ੍ਹਨੀ ਸ਼ੁਰੂ ਕਰੋ, ਅਰਦਾਸ ਕਰੋ ਪਾਤਸ਼ਾਹ ਦੇ ਚਰਨਾਂ 'ਚ, ਹੇ ਸਤਿਗੁਰੂ ਸਾਨੂੰ ਸਿੱਖੀ ਦੀ ਦਾਤ ਬਖਸ਼ਿਓ।
ਤਾਈਓ ਪਾਤਸ਼ਾਹ ਨੇ ਕਿਹਾ ਮਨ ਕਰਕੇ ਉਹਨੂੰ ਜਪ। ਇਹ ਮਨ ਪਿਆਰਿਆ ਤੂੰ ਸਦਾ ਰਹੋ ਹਰ ਨਾਲੇ। ਪੜੋ, ਇਹ ਮਨ ਪਿਆਰਿਆ ਤੂੰ ਸਦਾ ਰਹੋ ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ।
ਮਨ ਨੇ ਰਹਿਣਾ ਸ਼ਬਦ ਨਾਲ, ਦੁੱਖ ਸਾਰੇ ਖਤਮ। ਮਨ ਨੇ ਰਹਿਣਾ ਸ਼ਬਦ ਨਾਲ, ਕਾਰਜ ਸਾਰੇ ਸਫਲ। ਮਨ ਨੇ ਰਹਿਣਾ ਸ਼ਬਦ ਨਾਲ, ਬਾਹਰਲਾ ਕੋਈ ਦੁੱਖ ਵੀ ਨਹੀਂ ਆਉਣਾ। ਪੜੋ,
ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਅੱਗੇ ਜਾ ਕੇ ਫਿਰ ਪੌੜੀ ਆਏਗੀ ਜਿਹੜੀ ਪੰਕਤੀ ਆਪਾਂ ਪਹਿਲਾਂ ਪੜ੍ਹੀ।
ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਸਾਥ, ਤੇਰੇ ਚੱਲੇ ਨਹੀਂ, ਤਿਸ ਨਾਲ ਕਿਉ ਚਿਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ ਜੇ ਤੰਤ ਪਛੋਤਾਈਐ।
ਮਹਾਰਾਜ ਫਿਰ ਕੀ ਕਰੀਏ?
ਕਹਿੰਦੇ ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ।
ਭਾਈ ਗੁਰੂ ਦਾ ਉਪਦੇਸ਼ ਸੁਣ, ਉਹ ਤੇਰੇ ਨਾਲ ਰਹੇਗਾ।
ਫਿਰ ਪਾਤਸ਼ਾਹ ਕਹਿਣਗੇ, ਗੁਰ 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 ਸਦ ਕਰੀਐ ਮੇਰੇ ਮਨ, ਗੁਰ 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 ਸਦ ਕਰੀਐ। ਪੜੋ, ਗੁਰ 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 ਸਦ ਕਰੀਐ ਮੇਰੇ ਮਨ, ਗੁਰ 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 ਸਦ ਕਰੀਐ, ਗੁਰ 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 ਸਦ ਕਰੀਐ ਮੇਰੇ, ਗੁਰ ਸਦ ਕਰੀਐ, ਗੁਰ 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 ਸਦ ਕਰੀਐ ਮੇਰੇ ਮਨ, ਗੁਰ ਗੁਰ।
ਮਹਾਰਾਜ ਇਹਦੇ ਨਾਲ ਕੀ ਹੋਣਾ? ਗੁਰੂ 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 ਜਪਣ ਨਾਲ ਕੀ ਹੋਣਾ? ਫਿਰ ਪਾਤਸ਼ਾਹ ਨੇ ਬਚਨ ਕਹਿੰਦੇ, ਰਤਨ ਜਨਮ ਸਫਲ ਗੁਰ ਕੀਆ, ਦਰਸ਼ਨ ਕੋ ਬਲਿਹਾਰੀਐ। ਭਾਈ ਤੇਰਾ ਰਤਨ ਵਰਗਾ, ਹੀਰੇ ਵਰਗਾ ਮੋਲਕ ਕੀਮਤੀ ਜਨਮ ਸਫਲ ਹੋ ਜਾਣਾ ਜੇ ਤੂੰ ਰੋਜ਼ ਜਪਣ ਲੱਗ ਪਿਆ ਮਨਾ ਸਤਨਾਮ ਸ੍ਰੀ waheguru.